ਜੀ ਇਉਂ ਬਣੇ ਕੀਤੀ ਜਾ ਰਹੀ ਹੈ।
ਵਿੱਚ ਸੁਖਮਨੀ ਸੋਭਾ ਪੰਜਵੇਂ ਗੁਰ ਨੇ ਕੀਤੀ ਆਏ, ਚੱਲੀ ਆਉਂਦੀ ਵਿੱਚ ਜਗਤ ਦੇ ਇਹੋ ਰੀਤੀ ਆਏ। ਚੱਲੀ ਆਉਂਦੀ ਵਿੱਚ ਜਗਤ ਦੇ ਇਹੋ ਰੀਤੀ ਆਏ।
ਸਾਧ ਕੀ ਮਹਿਮਾ ਵੇਦ ਨ ਜਾਣੋ ਗੁਰੂ ਸੁਣਾਉਂਦੇ ਨੇ, ਰੂਪ ਰੱਬ ਦਾ ਸਾਧੂ ਦੁਨੀਆ ਤਾਰਨ ਆਉਂਦੇ ਨੇ। ਰੂਪ ਰੱਬ ਦਾ ਸਾਧੂ ਦੁਨੀਆ ਤਾਰਨ ਆਉਂਦੇ ਨੇ।
ਦਰ ਆਏ ਨੂੰ ਸਾਧੂ ਮੂੰਹ ਮੰਗੇ ਵਰ ਦਿੰਦਾ ਏ, ਦੁੱਧ ਪੁੱਤ ਤੇ ਧਨ ਦੌਲਤਾਂ ਝੋਲੀਆਂ ਭਰਦਾ ਏ। ਦੁੱਧ ਪੁੱਤ ਤੇ ਧਨ ਦੌਲਤ ਨਾਲ ਝੋਲੀਆਂ ਭਰਦਾ ਏ।
ਓ ਬਚਨ ਹੋਵੰਦੇ ਪੂਰੇ, ਬਚਨ ਹੋਵੰਦੇ ਪੂਰੇ ਜੋ ਮੁਖੋਂ ਫਰਮਾਉਂਦੇ ਨੇ। ਰੂਪ ਰੱਬ ਦਾ ਸਾਧੂ ਦੁਨੀਆ ਤਾਰਨ ਆਉਂਦੇ ਨੇ। ਰੂਪ ਰੱਬ ਦਾ ਸਾਧੂ ਦੁਨੀਆ ਤਾਰਨ ਆਉਂਦੇ ਨੇ।
ਗਨਕਾ ਪਾਪਣ ਦਰਸ਼ਨ ਕਰ ਸਾਧੂ ਦੇ ਤਰ ਗਈ ਸੀ, ਕਈ ਜਨਮਾਂ ਦੀ ਖਾਲੀ ਝੋਲੀ ਉਸ ਦੀ ਭਰ ਗਈ ਸੀ। ਕਈ ਜਨਮਾਂ ਦੀ ਖਾਲੀ ਝੋਲੀ ਉਸ ਦੀ ਭਰ ਗਈ ਸੀ।
ਉਹ ਦਿੰਦੇ ਕੱਟ 84, ਦਿੰਦੇ ਕੱਟ 84, ਸੱਚ ਦਾ ਰਾਹ ਬਤਾਉਂਦੇ ਨੇ। ਰੂਪ ਰੱਬ ਦਾ ਸਾਧੂ ਦੁਨੀਆ ਤਾਰਨ ਆਉਂਦੇ ਨੇ। ਰੂਪ ਰੱਬ ਦਾ ਸਾਧੂ ਦੁਨੀਆ ਤਾਰਨ ਆਉਂਦੇ ਨੇ।
ਥੋੜਾ ਖਾਂਦੇ ਥੋੜਾ ਸੌਂਦੇ ਥੋੜਾ ਬੋਲਣ ਜੀ, ਹਰ ਇੱਕ ਕੋਲੇ ਭੇਦ ਦਿਲਾਂ ਦੇ ਨਹੀਂ ਖੋਲਣ ਜੀ। ਹਰ ਇੱਕ ਕੋਲੇ ਭੇਦ ਦਿਲਾਂ ਦੇ ਨਹੀਂ ਖੋਲਣ ਜੀ।
ਔਗਣ ਭਰਿਆਂ ਉੱਤੇ, ਔਗਣ ਭਰਿਆਂ ਉੱਤੇ ਸਾਧੂ ਪਰਦੇ ਪਾਉਂਦੇ ਨੇ। ਰੂਪ ਰੱਬ ਦਾ ਸਾਧੂ ਦੁਨੀਆ ਤਾਰਨ ਆਉਂਦੇ ਨੇ। ਰੂਪ ਰੱਬ ਦਾ ਸਾਧੂ ਦੁਨੀਆ ਤਾਰਨ ਆਉਂਦੇ ਨੇ।
ਭਗਤੀ ਸ਼ਕਤੀ ਵਾਲਿਆਂ ਕੋਲੋਂ ਦੁਨੀਆ ਡਰਦੀ ਏ, ਜੱਗ ਦੀ ਮਾਇਆ ਸਾਧੂਆਂ ਦੀ ਨਿਤ ਸੇਵਾ ਕਰਦੀ ਏ। ਜੱਗ ਦੀ ਮਾਇਆ ਸਾਧੂਆਂ ਦੀ ਨਿਤ ਸੇਵਾ ਕਰਦੀ ਏ।
ਉਹ ਧਨ ਪਰਾਏ ਤਾਈਂ ਸਾਧੂ ਹੱਥ ਨਾ ਲਾਉਂਦੇ ਨੇ। ਧਨ ਪਰਾਏ ਤਾਈਂ ਸਾਧੂ ਹੱਥ ਨਾ ਲਾਉਂਦੇ ਨੇ। ਰੂਪ ਰੱਬ ਦਾ ਸਾਧੂ ਦੁਨੀਆ ਤਾਰਨ ਆਉਂਦੇ ਨੇ। ਰੂਪ ਰੱਬ ਦਾ ਸਾਧੂ ਦੁਨੀਆ ਤਾਰਨ ਆਉਂਦੇ ਨੇ।
ਉਹ ਦਿੰਦੇ ਕੱਟ 84 ਜਿਹੜਾ ਸੇਵਕ ਕਮਾਉਂਦਾ ਏ, ਪ੍ਰੇਮ ਭਾਵਨਾ ਨਾਲ ਜੋ ਦਰ ਤੇ ਚੱਲ ਕੇ ਆਉਂਦਾ ਏ। ਪ੍ਰੇਮ ਭਾਵਨਾ ਨਾਲ ਜੋ ਦਰ ਤੇ ਚੱਲ ਕੇ ਆਉਂਦਾ ਏ।
ਉਹ ਜੁਗਾਂ ਜੁਗਾਂ ਦੇ ਵਿਛੜਿਆਂ ਤਾਈਂ ਆਪ ਮਿਲਾਉਂਦੇ ਨੇ। ਰੂਪ ਰੱਬ ਦਾ ਸਾਧੂ ਦੁਨੀਆ ਤਾਰਨ ਆਉਂਦੇ ਨੇ। ਰੂਪ ਰੱਬ ਦਾ ਸਾਧੂ ਦੁਨੀਆ ਤਾਰਨ ਆਉਂਦੇ ਨੇ।
ਮੋਇਆ ਹੋਇਆਂ ਨੂੰ ਸਾਧੂ ਜੀਵਨ ਦਿੰਦੇ ਵੇਖੇ ਨੇ, ਸੱਚ ਕਹਾਂ ਮੈਂ ਇਸ ਵਿੱਚ ਨਾ ਜਰਾ ਭੁਲੇਖੇ ਨੇ। ਸੱਚ ਕਹਾਂ ਮੈਂ ਇਸ ਵਿੱਚ ਨਾ ਜਰਾ ਭੁਲੇਖੇ ਨੇ।
ਓ ਗੁਰੂ ਗ੍ਰੰਥ ਦੀ ਉਪਮਾ ਸਾਧੂ ਹਰਦਮ ਗਾਉਂਦੇ ਨੇ। ਗੁਰੂ ਗ੍ਰੰਥ ਦੀ ਉਪਮਾ ਸਾਧੂ ਹਰਦਮ ਗਾਉਂਦੇ ਨੇ। ਰੂਪ ਰੱਬ ਦਾ ਸਾਧੂ ਦੁਨੀਆ ਤਾਰਨ ਆਉਂਦੇ ਨੇ। ਰੂਪ ਰੱਬ ਦਾ ਸਾਧੂ ਦੁਨੀਆ ਤਾਰਨ ਆਉਂਦੇ ਨੇ।
ਗੁੱਜਰਪੁਰੀਆ ਸਾਧੂਆਂ ਦੀ ਨਿਤ ਉਪਮਾ ਗਾਉਂਦਾ ਹੈ, ਸਾਧੂਆਂ ਦੇ ਦਰ ਤਾਈਓਂ ਮੁੜ ਮੁੜ ਸੀਸ ਝੁਕਾਉਂਦਾ ਹੈ। ਸਾਧੂਆਂ ਦੇ ਦਰ ਤਾਈਓਂ ਮੁੜ ਮੁੜ ਸੀਸ ਝੁਕਾਉਂਦਾ ਹੈ।
ਰਣਜੀਤ ਸੇਵਕ ਤੇ ਸਿੱਧੂ ਰਣਜੀਤ ਸੇਵਕ ਤੇ ਸਿੱਧੂ ਤਾਈਓ ਸੱਚ ਸੁਣਾਉਂਦੇ ਨੇ। ਰੂਪ ਰੱਬ ਦਾ ਸਾਧੂ ਦੁਨੀਆ ਤਾਰਨ ਆਉਂਦੇ ਨੇ। ਰੂਪ ਰੱਬ ਦਾ ਸਾਧੂ ਦੁਨੀਆ ਤਾਰਨ ਆਉਂਦੇ ਨੇ।
ਹੋ।